ਸ੍ਰੀ ਵਾਹਿਗੁਰੂ ਸਾਹਿਬ ਜੀਉ ਜੈਤ ਸ੍ਰੀ ਮਹਲਾ ਪੰਜਵਾਂ ਕੋਈ ਜਨ ਹਰਿ ਸਿਉ ਦੇਵੈ ਜੋਰ ਚਰਨ ਗਹੋ ਬਖੋ ਸੁਬਰਸਨਾ ਦੀਜੈ ਪ੍ਰਾਨਿ ਅਕੋ ਕੋਈ ਜਨ ਹਰ ਸਿਉਂ ਦੇਵੈ ਜੋਰ ਚਰਨ ਗਹੋ ਬਕੋ ਸੁਭਰਸਣ ਦਿਜਹਿ ਪ੍ਰਾਨ ਅਕੋਰ ਰਹਾ ਮਨ ਤਨ ਨਿਰਮਲ ਕਰਤ ਗਿਆਰ ਹਰ ਸਿਜੈ ਸੁਦਾ ਸੰਜੋਰ ਰਸ ਮੈਂ ਮਗਨ ਹੋਤ ਕਿਰਪਾ ਤੇ ਮਹਾ ਬਖਿਆ ਤੇ ਤੋ ਆਇਓ ਸਰਨ ਦੀਨ ਦੁਖ ਪੰਜਣ ਚੇਤਵੋ ਤੁਮਰੀ ਯਾਰ ਅਪੈ ਪਦ ਦਾਨ ਸਿਮਰਨ ਸੁਆਮੀ ਕੋ ਆ ਬਨਾ ਨਿਕ ਬੰਦਨ ਸ਼ੋਰ ਆਇਓ ਸਰਨ ਦੀਨ ਦੁਖ ਭੰਜਨ ਚਿਤਵਉ ਤੁਮਰੀ ਆਰ ਅਪੈ ਪਦ ਦਾਜ ਸਿਮਰਨ ਸੁਆਮੀ ਕਾ ਆ ਬਨਾ ਨੇ ਕਵੰਦਨ ਸ਼ੋਰ ਵਾਹਿਗੁਰਜ ਕਾ ਖਲਸਾ ਵਾਹਿਗੁਰਜ ਕੀ ਫਤਿਹ